ਅੱਜ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋ ਕੇ ਖਿਮਾ ਯਾਚਨਾ ਪੱਤਰ ਜੋ ਹੈ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਦਿੱਤਾ ਗਿਆ। ਇਸ ਮਾਮਲੇ ਦੇ ਉੱਤੇ ਸੀਨੀਅਰ ਆਗੂਆਂ ਦਾ ਕੀ ਕੁਝ ਕਹਿਣਾ ਹੈ, ਉਹਨਾਂ ਦੇ ਪ੍ਰਤੀਕਰਮ ਵੀ ਅਸੀਂ ਲਵਾਂਗੇ। ਸਾਡੇ ਨਾਲ ਫੋਨ ਕਾਲ ਤੇ ਜੁੜ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਜੀ। ਵਲਟੋਹਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ The Summer News ਦੇ ਉੱਤੇ। ਵਲਟੋਹਾ ਸਾਹਿਬ, ਕਿਵੇਂ ਵੇਖਦੇ ਹੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਬਾਗੀ ਧੜੇ ਦੇ ਵੱਲੋਂ ਇੱਕ ਖਿਮਾ ਯਾਚਨਾ ਪੱਤਰ ਜਿਹੜਾ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਰਾਮ ਰਹੀਮ ਨੂੰ ਮੁਆਫੀ ਦੇਣਾ ਗਲਤ ਸੀ, ਉਸ ਦਾ ਕੇਸ ਵਾਪਸ ਲੈਣਾ ਗਲਤ ਸੀ, ਸੁਮੇਧ ਸੈਣੀ ਨੂੰ ਡੀਜੀਪੀ ਲਾਉਣਾ ਗਲਤ ਸੀ ਤੇ ਨਾਲ ਹੀ ਕਿਹਾ ਕਿ ਬੇਅਦਬੀਆਂ ਦੇ ਦੋਸ਼ੀਆਂ ਨੂੰ ਅਸੀਂ ਸਜ਼ਾ ਨਹੀਂ ਦਵਾ ਸਕੀ, ਇਸ ਦੇ ਲਈ ਮੁਆਫੀ ਮੰਗਦੇ। ਇਸ ਨੂੰ ਤੁਸੀਂ ਕਿੰਜ ਵੇਖਦੇ ਹੋ?
ਜੇ ਤੁਸੀਂ ਮੈਂ ਕਿਸੇ ਤਰ੍ਹਾਂ ਦਾ ਕੋਈ ਜਵਾਬ ਦਊਂਗਾ ਤੇ ਇਹੀ ਗੱਲ ਹੋਣੀ ਹੈ ਕਿ ਸ਼ਾਇਦ ਮੈਂ ਉਹਨਾਂ ਦੇ ਵਿਰੋਧ 'ਚ ਖੜੋਤਾ ਹਾਂ।
ਹੂੰ
ਪਰ ਇੱਕ ਦੁਨੀਆ ਦਾ ਤੱਤ ਹੈ ਕਿ ਸੱਚ ਜਿਹੜਾ ਮੌਕੇ ਤੇ ਬੋਲਣਾ ਚਾਹੀਦਾ ਹੈ।
ਜੀ।
ਜੇ ਸੱਚ ਹੈਗਾ ਆ ਤੇ ਤੁਹਾਨੂੰ ਨੌਂ ਸਾਲਾਂ ਬਾਅਦ ਚੇਤਾ ਆਇਆ।
ਹੂੰ
ਤੁਸੀਂ ਜਿਹੜੀਆਂ ਗੱਲਾਂ ਬਗਾਨੇ ਕਰਦੇ ਰਹੇ ਸੀ, ਚਾਹੇ ਉਹ ਮਾਫੀ ਵਾਲੀ ਗੱਲ ਹੈ, ਚਾਹੇ ਉਹ ਜਿਹੜਾ ਕੇਸ ਵਾਪਸੀ ਦੀ ਗੱਲ ਕਰਦੇ ਹੈ, ਚਾਹੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਦੀ ਗੱਲ ਕਰਦੇ ਹੈ, ਚਾਹੇ ਡੀਜੀਪੀ ਵਾਲੀ ਗੱਲ ਹੈ।
ਜੀ।
ਚਲੋ ਡੀਜੀਪੀ ਵਾਲੀ ਗੱਲ ਨੂੰ ਤਾਂ ਮੈਂ ਵੀ ਮੰਨਦਾ ਕਿ ਗਲਤੀ ਹੈ।
ਹੂੰ
ਮੈਂ ਤੇ ਡੇ ਵਨ ਤੋਂ ਹੀ ਉਹਦੀ ਨਿਯੁਕਤੀ ਨੂੰ ਗਲਤ ਕਿਹਾ ਸੀਗਾ ਤੇ ਸ਼ਾਇਦ ਇਹ ਉਦੋਂ ਡਿਫੈਂਡ ਕਰਦੇ ਸੀਗੇ।
ਹੂੰ
ਮਲੂਕਾ ਸਾਹਿਬ ਦੀਆਂ ਬਾਈਟਸ ਕਢਾ ਕੇ ਦੇਖ ਲਓ, ਕਹਿੰਦੇ ਸੀ ਬੰਦਾ ਹੀ ਬੜਾ ਵਧੀਆ ਸੀਗਾ। ਚਲੋ ਗੱਲ ਇਹ ਨਹੀਂ ਕਿ ਨੌਂ ਸਾਲਾਂ ਬਾਅਦ ਤੁਹਾਨੂੰ ਅੱਜ ਉਹ ਚੇਤੇ ਆਇਆ ਜੋ ਬਗਾਨੇ ਗੱਲਾਂ ਕਰਦੇ ਸੀ ਤੇ ਤੁਸੀਂ ਡਿਫੈਂਡ ਕਰਦੇ ਸੀ ਕਿ ਜਿਹੜੇ ਬਗਾਨੇ ਨੇ ਉਹ ਗੱਲਾਂ ਗਲਤ ਗੱਲਾਂ ਕਰਦੇ ਨੇ।
ਹੂੰ ਜੀ।
ਇਹਦਾ ਮਤਲਬ ਤਾਂ ਸਿੱਧਾ ਹੀ ਹੋ ਗਿਆ ਕਿ ਜਿਸ ਤਰ੍ਹਾਂ ਬਗਾਨੇ ਸਿਆਸਤ ਕਰਦੇ ਸੀ, ਅੱਜ ਤੁਸੀਂ ਵੀ ਜਿਹੜਾ ਆ ਉਹੀ ਜਿਹੜਾ ਆ ਸਿਆਸਤ ਕਰ ਰਹੇ ਜੀ, ਤੇ ਇੱਕ ਤਰ੍ਹਾਂ ਕਹਿ ਦਈਏ ਗੰਦੀ ਸਿਆਸਤ ਕਰ ਰਹੇ ਜੀ।
ਹੂੰ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿਆਸੀ ਮਫਾਦਾਂ ਵਾਸਤੇ, ਇੱਕ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਭੁਲੇਖਾ ਪਾਉਣ ਵਾਸਤੇ ਜੋ ਤੁਸੀਂ ਅੱਜ ਕੀਤਾ, ਮੈਂ ਕਹਿੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਕੋਈ ਗਲਤ ਨਹੀਂ।
ਹੂੰ ਹੂੰ
ਆਪਾਂ ਜਾਂਦੇ ਵੀ ਹਾਂ, ਮੱਥਾ ਵੀ ਟੇਕਦੇ ਹਾਂ, ਗੁਰੂ ਕੋਲੋਂ ਭੁੱਲਾਂ ਵੀ ਬਖਸ਼ਾਉਣੇ ਆ, ਉਹਦੇ ਕੋਲੋਂ ਦਾਤਾਂ ਵੀ ਮੰਗਦੇ ਆ।
ਜੀ ਜੀ।
ਜਾਣਾ ਚਾਹੀਦਾ, ਕੋਈ ਵੀ ਗਿਆ ਉਹਦੇ ਤੇ ਮੈਂ ਕਿੰਤੂ ਪਰੰਤੂ ਨਹੀਂ ਕਰਦਾ, ਪਰ ਜਿਸ ਮਕਸਦ ਵਾਸਤੇ ਇਹ ਗਏ ਨੇ, ਇੱਕ ਸਾਜ਼ਿਸ਼ ਰਚ ਕੇ ਕਿ ਆਪਾਂ ਸਿਆਸੀ ਰੋਟੀਆਂ ਕਿਸ ਰੂਪ ਚ ਸੇਕਣੀਆਂ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿਆਸੀ ਮਫਾਦ ਵਾਸਤੇ ਕਿਵੇਂ ਵਰਤਣਾ ਆ, ਅੱਜ ਇਹ ਉਹੀ ਸਾਰਾ ਏਜੰਡਾ ਸੀ ਇਹਨਾਂ ਦਾ।
ਹੂੰ ਹੂੰ
ਚਲੋ ਇਹਨਾਂ ਨੇ ਉਹ ਕੀਤਾ ਆ ਜੀ, ਸਦਕੇ ਕਰਨ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ।
ਜੀ। ਅ ਵਲਟੋਹਾ ਸਾਹਿਬ, ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਤੁਸੀਂ ਵੀ ਉਦੋਂ ਨਾਲ ਮੌਜੂਦ ਸੀ, ਹੋਰ ਵੀ ਆਗੂ ਨਾਲ ਮੌਜੂਦ ਸੀ। ਉਦੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਮੁਆਫੀ ਤਾਂ ਤੁਹਾਡੇ ਵੱਲੋਂ ਵੀ ਮੰਗੀ ਗਈ ਸੀ, ਲੇਕਿਨ ਇੱਕ ਪਾਸੇ ਇਹਨਾਂ ਦੇ ਵੱਲੋਂ ਹੁਣ ਮੁਆਫੀ ਮੰਗੀ ਜਾਣਾ, ਕਿੰਜ ਵੇਖਦੇ ਹੋ ਇਸ ਦੋਨਾਂ ਚੀਜ਼ਾਂ ਨੂੰ?
ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੇਖੋ ਤੁਸੀਂ ਆਪਣੇ ਆਪ ਹੀ ਨਿਰਣਾ ਕਰ ਲਿਆ ਜੀ ਕਿ ਅੱਜ ਇਹ ਲੋਕ ਕਿਸ ਰੂਪ ਚ ਗਏ ਨੇ। ਇੱਥੋਂ ਤੱਕ ਕਿ ਕੱਲ ਇੱਕ ਦਲ ਖਾਲਸਾ ਨਾਂ ਦੀ ਜਥੇਬੰਦੀ ਹੈ, ਬੜੇ ਪੰਥਕ ਸੰਘਰਸ਼ ਦੇ ਵਿੱਚ ਪੰਥਕ ਅਕੀਦੇ ਦੇ ਮੁਤਾਬਕ ਉਹਨਾਂ ਦਾ ਬੜਾ ਵੱਡਾ ਰੋਲ ਰਿਹਾ ਆ, ਤੇ ਅੱਜ ਵੀ ਉਹ ਸਰਗਰਮੀ ਦੇ ਨਾਲ ਪੰਥਕ ਸਿਧਾਂਤਾਂ ਦੇ ਉੱਤੇ ਕੰਮ ਕੰਮ ਕਰਦੇ ਨੇ।
ਹੂੰ।
ਤੇ ਦਲ ਖਾਲਸਾ ਦੀ ਲੀਡਰਸ਼ਿਪ ਕੱਲ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲਦੀ ਹੈ ਤੇ ਬੇਨਤੀ ਕਰਦੀ ਹੈ, ਪੱਤਰ ਵੀ ਦਿੰਦੀ ਹੈ ਕਿ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਠੀਕ ਹੈ ਕਿ ਆਪਸੀ ਵਖਰੇਵੇਂ ਆਏ ਆ, ਉਹ ਉਹਨਾਂ ਦਾ ਮਸਲਾ ਆ, ਪਰ ਸਾਨੂੰ ਇਤਰਾਜ਼ ਹੈ ਕਿ ਅੱਜ ਆਪਣੇ ਸਿਆਸੀ ਮਫਾਦਾਂ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹਦੇ ਬਾਰੇ ਤੁਸੀਂ ਜਿਹੜਾ ਯੋਗ ਕਦਮ ਚੁੱਕੋ।
ਹੂੰ। ਹੂੰ। ਜੀ।
ਇਹ ਉਹ ਪਾਰਟੀ ਜਾਂ ਉਹ ਦਲ ਜਾਂ ਉਹ ਧੜਾ ਕਹਿ ਰਿਹਾ ਆ ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਸੰਬੰਧ ਨਹੀਂ।
ਹੂੰ।
ਜੇ ਹੁਣ ਜਿਹੜੇ ਸਿਧਾਂਤਕ ਤੌਰ ਤੇ ਪੰਥਕ ਸੋਚ ਤੇ ਚੱਲਣ ਵਾਲੇ ਜਿਹੜੇ ਅਕਾਲੀ ਦਲ ਦੇ ਵਿਰੋਧ 'ਚ ਵੀ ਖੜੋਤੇ ਨੇ, ਉਹ ਵੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾ ਕੇ ਬੇਨਤੀ ਕਰਦੇ ਆ ਕਿ ਜਿਹੜਾ ਆਹ ਹੋ ਰਿਹਾ ਇਹ ਗਲਤ ਹੋ ਰਿਹਾ ਆ, ਇਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਹੈ।
ਹੂੰ।
ਹਾਂਜੀ, ਤੇ ਗੱਲ ਪ੍ਰਤੱਖ ਹੈ ਸਾਹਮਣੇ।
ਹੂੰ।
ਜਿੱਥੇ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਲ ਹੈ, ਉਹਨਾਂ ਨੇ ਦੋ ਵਾਰ ਮਾਫੀ ਮੰਗੀ, ਇੱਕ ਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਭੋਗ ਤੇ ਜਜ਼ਬਾਤੀ ਹੋ ਕੇ, ਦੂਜੀ ਵਾਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਰਮਿਸਜ ਦੇ ਵਿੱਚ
ਹੂੰ। ਹੂੰ।
ਜਿਹੜੇ ਉਸ ਸਮੇਂ ਜਥੇਦਾਰ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ, ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ ਸੀ ਤੇ ਉਹਦੀਆਂ ਫੌਜਾਂ ਦਾ ਟਾਕਰਾ ਕਰਦਿਆਂ ਹੋਇਆਂ ਸ਼੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਦੀ ਖਾਤਰ ਸ਼ਹੀਦੀ ਪ੍ਰਾਪਤ ਕੀਤੀ ਸੀ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ, ਉਹਨਾਂ ਦੇ ਬੁੰਗੇ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਗੁਰੂ ਦੀ ਹਜ਼ੂਰੀ ਦੇ ਵਿੱਚ ਤੇ ਸੰਗਤ ਦੇ ਸਾਹਮਣੇ, ਹਾਂਜੀ, ਬੋਲਦਿਆਂ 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 ਕੁਦਰਤੀ ਜਜ਼ਬਾਤੀ ਹੋ ਕੇ ਜਿਸ ਵਹਿਣ ਚ ਵਾਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸ਼ਬਦਾਂ ਦੀ ਵਰਤੋਂ ਕੀਤੀ ਮਾਫੀ ਦੀ,
ਜੀ। ਹੂੰ। ਜੀ। ਹੂੰ।
ਹਾਂਜੀ, ਉਹ ਆ ਸੱਚੇ ਮਨੋਂ ਵੀ ਹਾਂ ਵੀ ਭਾਈ ਸੰਗਤ ਦੇ ਵਿੱਚ ਮਤਲਬ ਇਹ ਮਹਿਸੂਸ ਕੀਤਾ ਜਾਂਦਾ ਕਿ ਸਾਡੇ ਕੋਲੋਂ ਕੋਈ ਗਲਤੀਆਂ ਹੋਈਆਂ ਨੇ।
ਹੂੰ।
ਜੇ ਸਾਡੇ ਕੋਲੋਂ ਸਰਕਾਰ ਸਮੇਂ ਜਾਂ ਸਰਕਾਰ ਤੋਂ ਬਾਹਰ ਵੀ ਸਾਡੇ ਕਰਕੇ ਕਿਸੇ ਦਾ ਦਿਲ ਦੁਖਿਆ ਹੋਵੇ ਤਾਂ ਮੈਂ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਮਾਫੀ ਮੰਗਦਾ।
ਹੂੰ।
ਜਜ਼ਬਾਤੀ ਰੌਂ ਦੇ ਵਿੱਚ ਗੱਲ ਕੀਤੀ ਹੈ। ਪਹਿਲਾਂ ਪਹਿਲਾਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੱਸਦੇ ਕਿ ਮੈਨੂੰ ਵੀ ਚੇਤਾ ਨਹੀਂ ਸੀ ਕਿ ਮੈਂ ਮਤਲਬ ਮੈਥੋਂ ਅੱਜ ਅਜਿਹਾ ਹੋਣਾ ਆ, ਤੇ ਕਿਸੇ ਨਾਲ ਤਾਂ ਸਲਾਹ ਕਰਨੀ ਕਿੱਧਰੇ ਰਹੇਗੀ।
ਜੀ। ਬਿਲਕੁਲ।
ਹਾਂਜੀ, ਸਲਾਹ ਤੇ ਉਹ ਕੀਤੀ ਹੁੰਦੀ ਨਾ, ਅੱਜ ਮੈਂ ਉੱਥੇ ਜਾਣਾ ਆ, ਕੀ ਉੱਥੇ ਬੋਲਣਾ ਚਾਹੀਦਾ, ਕਿਵੇਂ ਕਰਨਾ ਚਾਹੀਦਾ ਆ।
ਹੂੰ।
ਉਹ ਕਹਿੰਦੇ ਆ ਕਿ ਮਤਲਬ ਜੋ ਮੈਂ ਸੋਚਿਆ ਸੀਗਾ ਕਿ ਅਕਾਲੀ ਦਲ ਦੀ ਸਥਾਪਨਾ ਨੂੰ ਲੈ ਕੇ ਗੱਲ ਕਰਨੀ ਆ, ਵੇਗ ਚ ਵਗਦੇ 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 ਮੇਰੇ ਜਜ਼ਬਾਤ ਹੀ ਇਸ ਤਰ੍ਹਾਂ ਦੇ ਹੋ ਗਏ, ਆਪਣੇ ਆਪ ਹੀ ਗੁਰੂ ਨੇ ਜਿਹੜਾ ਉਹ ਮੂੰਹੋਂ ਕਢਾਇਆ।
ਹੂੰ।
ਹੂੰ ਵਲਟੋਹਾ ਸਾਹਿਬ ਦੋ ਦੋ
ਜਿਹੜਾ ਜਜ਼ਬਾਤੀ ਹੋ ਕੇ, ਵੇਗ 'ਚ ਹੋ ਕੇ, ਭਾਵੁਕਤਾ ਦੇ ਨਾਲ ਜਿਹੜੀ ਗੱਲ ਨਿਕਲਦੀ ਹੈ, ਉਹਨੂੰ ਤੁਸੀਂ ਇਸ ਗੱਲ ਦੇ ਨਾਲ ਰਲਾਉਣਾ ਆ, ਉਹ ਤੁਹਾਡੀ ਮਰਜ਼ੀ ਹੈ, ਉਹਦਾ ਤੇ ਇਹਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਜੀ। ਵਲਟੋਹਾ ਸਾਹਿਬ, ਤੁਸੀਂ ਦੋਵੇਂ ਮੁਆਫੀਆਂ ਨੂੰ ਕਿੰਜ ਵੇਖਦੇ ਹੋ? ਇਹਨਾਂ ਦੋਵਾਂ ਮੁਆਫੀਆਂ ਦੇ ਵਿੱਚ ਫਰਕ ਕੀ ਹੈ?
ਨਹੀਂ, ਮੁਆਫੀ ਤੇ ਪਹਿਲੀ ਤੇ ਗੱਲ ਹੈ ਕਿ ਚਲੋ ਅੱਜ ਉਹ ਅਰਦਾਸ ਕਰਕੇ ਆਏ ਨੇ, ਪਸ਼ਚਾਤਾਪ ਦੀ ਗੱਲ ਕਰਦੇ ਨੇ, ਪਰ ਪਸ਼ਚਾਤਾਪ ਨੌਵਾਂ ਮਹੀਨੇ ਨੌਵਾਂ ਸਾਲਾਂ ਬਾਅਦ ਚੇਤੇ ਆਇਆ।
ਹੂੰ
ਫਿਰ ਜਿਹੜੀਆਂ ਤੁਸੀਂ ਗੱਲਾਂ ਕਰਦੇ ਰਹੇ ਜੇ, ਜਿਹੜੀਆਂ ਚਾਰ ਪੰਜ ਕਰਦੇ ਜੀ, ਇਹਨਾਂ ਗੱਲਾਂ ਨੂੰ ਤੁਸੀਂ ਡਿਫੈਂਡ ਕਰਦੇ ਰਹੇ ਜੇ। ਹੁਣ ਤੱਕ ਤੁਸੀਂ ਜਿੰਨੇ ਇਹਨਾਂ ਲੀਡਰਾਂ ਦੀਆਂ ਸਾਰੀਆਂ ਬਾਈਟਸ ਕਢਾ ਕੇ ਦੇਖ ਲਓ, ਬਿਆਨ ਕਢਾ ਕੇ ਦੇਖ ਲਓ, ਇੰਟਰਵਿਊ ਕਢਾ ਕੇ ਦੇਖ ਲਓ, ਹੁਣ ਤੱਕ ਤੇ ਇਸੇ ਗੱਲ ਨੂੰ ਕਰਦੇ ਰਹੇ ਨੇ।
ਹੂੰ ਹੂੰ
ਤੇ ਅੱਜ ਤੁਹਾਨੂੰ ਯਕਦਮ ਜਿਹੜਾ ਹੈ, ਜਿਸ ਦਿਨ ਦੇ ਤੁਸੀਂ ਵਖਰੇਵੇਂ ਦੇ ਨਾਲ ਚੱਲ ਰਹੇ ਸੀ, ਉਸ ਤੋਂ ਬਾਅਦ ਤੁਹਾਨੂੰ ਇਹ ਚੇਤੇ ਆ ਵੀ ਇਹ ਗੱਲ ਚਲਾਈ ਜਾਵੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਜੋ ਵਿਰੋਧੀ ਪਰੋਸਦੇ ਰਹੇ ਆ, ਉਸੇ ਨੂੰ ਲੈ ਕੇ ਤੁਸੀਂ ਗਾਂਹ ਤੁਰ ਪਏ ਜੇ।
ਹੂੰ ਹੂੰ
ਹੋਰ ਤੇ ਤੁਹਾਡੇ ਕੋਲੇ ਉਹਦੇ ਵਿਰੁੱਧ ਹੈ ਕੁਝ ਨਹੀਂ ਗਾ।
ਹੂੰ
ਹਾਂਜੀ, ਉਹਦੀ ਦ੍ਰਿੜਤਾ ਅੱਗੇ ਜਿਸ ਤਰੀਕੇ ਦੇ ਨਾਲ ਉਹ ਉਹਨੇ ਪੰਥ ਤੇ ਪੰਜਾਬ ਦੇ ਹਿੱਤਾਂ ਲਈ ਪਹਿਰਾ ਦਿੱਤਾ ਆ, ਜਿਸ ਤਰ੍ਹਾਂ ਉਹਨੇ ਸਿਧਾਂਤ ਤੇ ਪਹਿਰਾ ਦਿੱਤਾ ਆ, ਔਰ ਤੁਹਾਡੇ ਸਾਰਿਆਂ ਦੇ ਦਬਾਅ ਦੇ ਬਾਵਜੂਦ ਕਿ ਭਾਰਤੀ ਜਨਤਾ ਪਾਰਟੀ ਨਾਲ ਆਪਾਂ ਨੂੰ ਗੱਠਜੋੜ ਕਰ ਲੈਣਾ ਚਾਹੀਦਾ ਆ, ਤੇ ਭਾਰਤੀ ਜਨਤਾ ਪਾਰਟੀ ਦੀਆਂ ਇੱਛਾਵਾਂ ਦੇ ਵਿਰੁੱਧ ਜਾ ਕੇ ਉਸ ਬੰਦੇ ਨੇ ਕਿਹਾ ਕਿ ਪਹਿਲਾਂ ਮੇਰੇ ਵਾਸਤੇ ਸਿਧਾਂਤ, ਪੰਥਕ ਤੇ ਪੰਜਾਬ ਦੇ ਮਸਲੇ ਪਹਿਲਾਂ ਆ, ਤੇ ਗੱਠਜੋੜ ਤੇ ਰਾਜਸੀ ਸ਼ਕਤੀ ਬਾਅਦ ਦੀ ਗੱਲ ਹੈ।
ਹੂੰ ਹੂੰ ਜੀ
ਤੇ ਤੁਸੀਂ ਵੀ ਅੱਜ ਉਹੀ ਭਾਸ਼ਾ ਬੋਲਣ ਲੱਗ ਪਏ ਜੇ।
ਹੂੰ
ਇਸ ਕਰਕੇ ਇਹ ਤਾਂ ਫਰਕ ਹੈਗਾ ਹੀ ਹੈਗਾ।
ਹੂੰ ਵਲਟੋਹਾ ਸਾਹਿਬ, ਜਿਸ ਤਰੀਕੇ ਦੇ ਨਾਲ ਪਹਿਲਾਂ ਬਾਗੀ ਧੜੇ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ, ਪ੍ਰਧਾਨਗੀ ਨੂੰ ਲੈ ਕੇ ਗੱਲ ਕੀਤੀ ਗਈ, ਅਹੁਦੇ ਛੱਡਣ ਨੂੰ ਲੈ ਕੇ ਮਤੇ ਜਿਹੜੇ ਪਾਏ ਜਾਂਦੇ ਨੇ, ਲੇਕਿਨ ਦੂਜੇ ਪਾਸੇ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ, ਉਹਨਾਂ ਨੇ ਕਿਹਾ ਵੀ ਕਿ ਪ੍ਰਧਾਨ ਇਸ ਨੂੰ ਲੈ ਕੇ ਤੁਸੀਂ ਪਾਰਟੀ ਦੇ ਪੱਧਰ ਤੇ ਆ ਕੇ ਗੱਲਬਾਤ ਕਰ ਲਓ, ਤੁਸੀਂ ਬੈਠ ਕੇ ਗੱਲ ਕਰੋ, ਲੇਕਿਨ ਇਸ ਤਰੀਕੇ ਨਾਲ ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਉਸ ਤੇ ਕੀ ਕਹੋਗੇ?
ਧੜੇ ਉਹ ਹੁੰਦੇ ਆ ਜੇ ਕੋਈ ਵੱਡੇ ਜਿਹੜੇ ਦੋ ਖੇਮੇ ਬਣ ਜਾਣ, ਕੋਈ ਉੱਨੀ ਇੱਕੀ ਦਾ ਫਰਕ ਹੋਵੇ,
ਹੂੰ ਹੂੰ
ਇਹ ਤੇ ਵਿੱਚੋਂ ਮੇਰਾ ਖਿਆਲ ਹੈ ਕਿ ਅੱਧੇ ਪਰਸੈਂਟ ਤੋਂ ਵੀ ਘੱਟ ਲੋਕ ਨੇ ਸੌ ਚੋਂ।
ਹੂੰ
ਜੇ ਹੁਣ ਨੜਿਨਵੇਂ ਪਰਸੈਂਟ ਤੋਂ ਉੱਪਰ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੋਤੀ ਹੈ, ਤੇ ਜਿਹੜੀ ਕੁਰਸੀਆਂ ਮੱਲ ਕੇ ਬੈਠੀ ਸੀ ਸੱਜੇ ਤੇ ਖੱਬੇ ਤੇ ਪਤਾ ਨਹੀਂ ਜਿੱਥੇ ਹੋ ਕੇ ਗਾਂਹ ਹੋ ਕੇ ਬਹਿੰਦੇ ਸੀਗੇ, ਤੇ ਇੱਛਾਵਾਂ ਸਿਰਫ ਇਹੀ ਸੀਗੀਆਂ ਕਿ ਰਾਜਨੀਤਿਕ ਤੌਰ ਤੇ ਅੱਗੇ ਕਿਵੇਂ ਵਧਣਾ ਆ।
ਜੀ। ਹੂੰ ਹੂੰ
ਹਾਂਜੀ, ਚਾਹੇ ਸਿਧਾਂਤ ਛਿੱਕੇ ਟੰਗਣੇ ਪੈ ਜਾਣ, ਚਾਹੇ ਪੰਥ ਛਿੱਕੇ ਟੰਗਣਾ ਪੈ ਜੇ, ਅੱਜ ਉਹ ਇੱਛਾਵਾਂ ਨਹੀਂ ਪੂਰੀਆਂ ਹੋਈਆਂ। ਪਹਿਲਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਹਰ ਮੀਟਿੰਗ ਦੇ ਵਿੱਚ ਸਿਫਤਾਂ ਕਰਦੇ ਰਹੇ।
ਜੀ।
ਹਾਂਜੀ, ਟਿਕਟਾਂ ਤੁਸੀਂ ਦੋ ਹਜ਼ਾਰ ਜਿੰਨੀਆਂ ਵੀ ਦੋ ਹਜ਼ਾਰ ਸਤਾਰਾਂ ਦੀ ਵੀ ਕਹਿ ਲਈਏ, ਉੱਨੀ ਦੀ ਵੀ ਕਹਿ ਲਈਏ, ਬਾਈ ਦੀ ਵੀ ਕਹਿ ਲਈਏ, ਚੌਵੀ ਦੀ ਵੀ ਕਹਿ ਲਈਏ, ਚਾਰ ਚਾਰ ਤੁਸੀਂ ਉਹਨਾਂ ਤੋਂ ਟਿਕਟਾਂ ਲੈ ਲੈ ਕੇ ਇਲੈਕਸ਼ਨ ਲੜ ਲਈਆਂ। ਉਦੋਂ ਸੁਖਬੀਰ ਸਿੰਘ ਬਾਦਲ ਤੇ ਉਹੀ ਹੈ।
ਜੀ।
ਜੇ ਤੁਸੀਂ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦੀਆਂ ਗੱਲਾਂ ਕਰਦੇ ਜੇ ਤੇ ਸਤਾਰਾਂ ਦੀ ਇਲੈਕਸ਼ਨ ਤੇ ਉਹ ਤੋਂ ਬਾਅਦ ਆਈ ਆ, ਚਾਰ ਇਲੈਕਸ਼ਨਾਂ ਤੁਸੀਂ ਉਹਦੀ ਅਗਵਾਈ ਦੇ ਥੱਲੇ ਲੜੀਆਂ ਨੇ।
ਹੂੰ
ਹਾਂਜੀ, ਕੱਲ੍ਹ ਤੱਕ ਤੁਸੀਂ ਤੇਰਾਂ ਜੂਨ ਤੱਕ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਤੁਸੀਂ ਜੱਸ ਗਾਉਂਦੇ ਗਏ ਜੇ ਪ੍ਰਧਾਨ ਜੀ ਤੁਹਾਡੀ ਤੁਹਾਡੀ ਜਿਹੜੀ ਆ ਮਿਹਨਤ ਬੜੀ ਸਖਤ ਸੀ, ਤੁਸੀਂ ਬਹੁਤ ਮਿਹਨਤ ਕੀਤੀ, ਤੁਹਾਡਾ ਧੰਨਵਾਦ।
ਜੀ।
ਤੇ ਅੱਜ ਤੁਸੀਂ ਬਾਹਰ ਜਾ ਕੇ ਹੁਣ ਕਿਹਦੇ ਕਿਹਦੇ ਟੇਟੇ ਚੜੇ ਫਿਰਦੇ? ਟੇਟੇ ਤੇ ਉਹਨਾਂ ਦੇ ਚੜੇ ਜੇ ਨਾ ਜਿਹੜੇ ਤੁਹਾਨੂੰ ਆਪਦੇ ਵੱਲ ਲਿਆਉਣਾ ਚਾਹੁੰਦੇ ਸੀਗੇ।
ਜੀ।
ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਰੋਕ ਲਾ ਛੱਡੀ।
ਹੂੰ।
ਤੇ ਜਿਨ੍ਹਾਂ ਨੂੰ ਇਹ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਘੱਟੋ ਘੱਟ ਜਿਹੜੀਆਂ ਚਾਰ ਪੰਜ ਸੀਟਾਂ ਲੈ ਜਾਣੀਆਂ ਸੀ, ਵੱਧ ਵੀ ਹੋ ਸਕਦਾ ਸੀ ਲੈ ਜਾਂਦੇ।
ਹੂੰ।
ਹਾਂਜੀ, ਜਿੰਨੀਆਂ ਲੈ ਜਾਂ ਜਿੰਨੀਆਂ ਉਹਨਾਂ ਦੇ ਸੀਟਾਂ ਉਹ ਮੰਗਦੇ ਜਾਂ ਮਿਲ ਜਾਂਦੀਆਂ, ਉਹਨੇ ਹੀ ਉਹਨਾਂ ਨੇ ਜਿੱਤ ਜਾਣੀਆਂ ਸੀ। ਤੇ ਜਦੋਂ ਅੱਜ ਉਹਨਾਂ ਨੂੰ ਇਹ ਜਾਪਦਾ ਕਿ ਕਿ ਅੱਜ ਸਾਡਾ ਜੇ ਉੱਥੇ ਪੰਜਾਬ 'ਚੋਂ ਇੱਕ ਵੀ ਸੀਟ ਨਹੀਂ ਆਈ, ਜਿਹੜੀਆਂ ਕਿ ਇੰਨੀਆਂ ਆ ਜਾਣੀਆਂ ਸੀਗੀਆਂ ਭਾਰਤੀ ਜਨਤਾ ਪਾਰਟੀ ਨੂੰ, ਉਹ ਅੱਜ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਦੁਸ਼ਮਣ ਬਣੇ ਆ।
ਹੂੰ। ਹੂੰ।
ਤੇ ਉਹਨਾਂ ਦੀ ਉਹਨਾਂ ਦੀ ਉਹਨਾਂ ਦੇ ਏਜੰਡੇ ਦੇ ਮੁਤਾਬਕ ਹੀ, ਉਹਨਾਂ ਦੀ ਇੱਛਾ ਦੇ ਮੁਤਾਬਕ ਹੀ, ਹਾਂਜੀ, ਉਹ ਉਹ ਦੁਸ਼ਮਣੀ ਕੱਢਣਾ ਚਾਹੁੰਦੇ ਨੇ, ਉਹ ਸੁਖਬੀਰ ਸਿੰਘ ਬਾਦਲ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ, ਮੋਹਰੇ ਇਹਨਾਂ ਨੂੰ ਬਣਾਇਆ।
ਜੀ। ਹੂੰ।
ਹਾਂਜੀ, ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਥਕ ਸੋਚ ਦੀ ਗੱਲ ਕਰਦੇ ਆ।
ਹੂੰ।
ਅੱਜ ਇਹ ਜੱਲੂਪੁਰ ਖੇੜੇ ਗਏ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ, ਚੰਗੀ ਗੱਲ ਹੈ, ਜਾਣਾ ਚਾਹੀਦਾ।
ਹੂੰ।
ਪਹਿਲੀ ਤੇ ਗੱਲ ਹੈ ਕਿ ਅੱਜ ਤੱਕ ਚੇਤਾ ਹੀ ਨਹੀਂ ਆਇਆ ਕਿ ਜੱਲੂਪੁਰ ਖੇੜਾ ਵੀ ਕਿਤੇ ਹੈਗਾ। ਚਲੋ ਤੁਸੀਂ ਗਏ ਜੀ ਜੱਲੂਪੁਰ ਖੇੜੇ 'ਚ, ਉਸ ਗੁਰੂ ਦੇ ਸਿੱਖ ਦਾ ਵੀ ਘਰ ਆ ਜਿਹੜਾ ਚੌਂਤੀ ਸਾਲ ਤੋਂ ਜੇਲ੍ਹ 'ਚ ਬੰਦ ਹੈ, ਜਿਹਦਾ ਇੱਕ ਭਰਾ ਸ਼ਹੀਦ ਹੋਇਆ, ਉਹਦਾ ਪਰਿਵਾਰ ਜਿਹੜਾ, ਉਹਦੀ ਸਿੰਘਣੀ ਜਿਹੜੀ ਹੈ ਭਾਈ ਗੁਰਦੀਪ ਸਿੰਘ ਖਹਿੜਾ ਦੀ, ਹਾਂਜੀ, ਉਸੇ ਪਿੰਡ 'ਚ ਵਸਦੀ ਤੇ ਉਸੇ ਗਲੀ 'ਚ ਤੇ ਉਸੇ ਘਰਾਂ ਦੇ ਨੇੜੇ ਵਸਦੀ ਹੈ।
ਹੂੰ। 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 ਬਿਲਕੁਲ।
ਉਹਦੇ ਘਰ ਦੇ ਅੱਗੋਂ ਦੀ ਤੁਸੀਂ ਲੰਘ ਕੇ ਜਾਂਦੇ ਜੇ। ਉਹ ਬੀਬੀ ਦਾ ਮੈਨੂੰ ਫੋਨ ਆਇਆ ਕਿ ਵੀਰ ਜੀ, ਮੈਨੂੰ ਪਤਾ ਲੱਗਾ ਸੀ ਕਿ ਚੰਦੂ ਮਾਜਰਾ ਸਾਹਿਬ ਆਏ ਆ, ਤੇ ਮੈਂ ਤੇ ਗੇਟ ਦੇ ਅੱਗੇ ਖੜੋਤੀ ਉਡੀਕਦੀ ਰਹੀ ਕਿ ਜਦੋਂ ਵਾਪਸ ਆਉਣਗੇ ਤੇ ਮੈਂ ਉਹਨਾਂ ਨੂੰ ਆਵਾਜ਼ ਮਾਰੂੰਗੀ, ਉਹਨਾਂ ਮੇਰੇ ਵੱਲ ਝਾਕਿਆ ਵੀ ਨਹੀਂ, ਕਿਉਂਕਿ ਉਹ ਵਿਚਾਰੀ ਸਿੱਧੀ ਆਮ ਠੇਠ ਪੰਜਾਬਣ ਬੀਬੀ ਆ।
ਹੂੰ। ਜੀ। ਹੂੰ। ਜੀ।
ਹਾਂਜੀ, ਤੇ ਉਹਨੇ ਮਤਲਬ ਇਸ ਗੱਲ ਦਾ ਮੇਰੇ ਕੋਲ ਰੋਸ ਕੀਤਾ ਕਿ ਮੈਂ ਬੂਹੇ ਦੇ ਵਿੱਚ ਖੜੋਤੀ ਉਡੀਕਦੀ ਰਹੀ ਕਿ ਜਦੋਂ ਵਾਪਸ ਆਉਣਗੇ ਮੈਂ ਉਹਨਾਂ ਨਾਲ ਗੱਲ ਕਰੂੰਗੀ, ਆਂਦੀ ਮੇਰੇ ਵੱਲ ਝਾਕੇ ਵੀ ਨਹੀਂ ਗਏ।
ਬਿਲਕੁਲ। ਹੂੰ। ਹੂੰ।
ਇਹਨਾਂ ਨੇ ਚੌਂਤੀ ਸਾਲ ਵਾਲਾ ਤਾਂ ਨਹੀਂ ਦੱਸਿਆ।
ਜੀ।
ਮੈਂ ਨਹੀਂ ਕਹਿੰਦਾ ਕਿ ਉਧਰ ਜਾਣਾ ਗਲਤ ਆ, ਚੰਗੀ ਗੱਲ ਹੈ, ਗਏ ਆ, ਪਰ ਕੇਵਲ ਤੇ ਕੇਵਲ ਰਾਜਸੀ ਮਨੋਰਥਾਂ ਵਾਸਤੇ ਗਏ ਜੇ ਤੁਸੀਂ।
ਜੀ। ਹੂੰ।
ਤੁਹਾਨੂੰ ਨਾ ਕੋਈ ਪੰਥ ਦੇ ਨਾਲ ਦਰਦ ਹੈ। ਜੇ ਦਰਦ ਹੁੰਦਾ ਤਾਂ ਤੁਸੀਂ ਉਸ ਸਿੱਖ ਦੇ ਘਰੇ ਜ਼ਰੂਰ ਜਾਂਦੇ ਜਿਹੜਾ ਚੌਂਤੀ ਸਾਲ ਤੋਂ ਜੇਲ੍ਹ 'ਚ ਬੰਦ ਹੈ।
ਬਿਲਕੁਲ। ਹੂੰ। ਜੀ, ਸ਼ੁਕਰੀਆ ਵਲਟੋਹਾ ਸਾਹਿਬ ਗੱਲਬਾਤ ਕਰਨ ਦੇ ਲਈ।